ਦਿੱਲੀ ਦੀ ਡਿਫੈਂਸ ਕਲੋਨੀ, ਉੱਥੇ ਰਹਿਣ ਵਾਲਾ ਇੱਕ ਪਰਿਵਾਰ, ਡਾਕਟਰ ਨਰਿੰਦਰ ਜੈਨ ਤੇ ਉਹਨਾਂ ਦੀ ਪਤਨੀ ਵਿਦਿਆ ਜੈਨ। ਨਰਿੰਦਰ ਜੈਨ ਉਸ ਸਮੇਂ ਦੇ ਰਾਸ਼ਟਰਪਤੀ ਵੀ ਵੀ ਗਿਰੀ ਦੇ ਪਰਸਨਲ ਆਈ ਸਰਜਨ ਹੁੰਦੇ ਨੇ। ਚਾਰ ਦਸੰਬਰ ਉੱਨੀ ਸੌ ਤਿਹੱਤਰ ਨੂੰ ਡਾਕਟਰ ਨਰਿੰਦਰ ਜੈਨ ਆਪਣੀ ਪਤਨੀ ਦੇ ਨਾਲ ਆਪਣੇ ਘਰ ਦੇ ਵਿੱਚੋਂ ਡੀ ਦੋ ਸੌ ਇਕਾਨਵੇਂ ਦੇ ਵਿੱਚੋਂ ਨਿਕਲਦੇ ਨੇ। ਉਸੇ ਡਿਫੈਂਸ ਕਲੋਨੀ ਦੇ ਵਿੱਚ ਉਹਨਾਂ ਦੀ ਭੈਣ ਰਹਿੰਦੀ ਹੁੰਦੀ ਹੈ ਐਸ ਕੇ ਜੈਨ, ਉਹਦੇ ਘਰ ਕੋਈ ਪ੍ਰੋਗਰਾਮ ਹੁੰਦਾ, ਉੱਥੇ ਇਹਨਾਂ ਨੇ ਸ਼ਾਮਲ ਹੋਣਾ ਹੁੰਦਾ ਤੇ ਇਹਨਾਂ ਦੀ ਗੱਡੀ ਖੜੀ ਹੁੰਦੀ ਹੈ ਡੀ ਦੋ ਸੌ ਬਾਨਵੇਂ ਫਲੈਟ ਦੇ ਅੱਗੇ। ਦੋਨੋਂ ਨਿਕਲਦੇ ਨੇ, ਜਦੋਂ ਆਪਣੀ ਫੀਏਟ ਗੱਡੀ ਵੱਲ ਵਧਦੇ ਨੇ, ਨਰਿੰਦਰ ਜੈਨ ਸੱਜੇ ਪਾਸੇ ਜਾਂਦੇ ਨੇ ਲੌਕ ਖੋਲ੍ਹਣ ਵਾਸਤੇ ਤੇ ਖੱਬੇ ਪਾਸੇ ਉਹਨਾਂ ਦੀ ਪਤਨੀ ਵਿਦਿਆ ਜੈਨ। ਜਦੋਂ ਲੌਕ ਖੋਲ੍ਹਣ ਲੱਗਦੇ ਨੇ, ਜਦੋਂ ਦੇਖਦੇ ਨੇ ਉਹਨਾਂ ਦੀ ਪਤਨੀ ਵਿਦਿਆ ਜੈਨ ਉਹਨਾਂ ਨੂੰ ਕਿਤੇ ਨਹੀਂ ਦਿਖਦੀ। ਉਹ ਸੋਚਦੇ ਨੇ ਵੀ ਹੁਣ ਹਜੇ ਇੱਥੇ ਸੀ ਤੇ ਉਹ ਕਿੱਧਰ ਗਈ। ਉਹ ਪਿੱਛੋਂ ਦੀ ਜਦੋਂ ਘੁੰਮ ਕੇ ਖੱਬੇ ਪਾਸੇ ਆਉਂਦੇ ਨੇ, ਨੇੜੇ ਇੱਕ ਨਾਲਾ ਹੁੰਦਾ, ਨਾਲੇ ਦੇ ਵਿੱਚੋਂ ਉਹਨਾਂ ਨੂੰ ਇੱਕ ਸ਼ਖਸ ਨਿਕਲਦਾ ਦਿਖਦਾ। ਜਦੋਂ ਨਾਲੇ ਵੱਲ ਦੇਖਦੇ ਨੇ ਤਾਂ ਉੱਥੇ ਉਹਨਾਂ ਨੂੰ ਲੱਗਦਾ ਵੀ ਜਿਵੇਂ ਉਹਨਾਂ ਦੀ ਪਤਨੀ ਮੂਧੇ ਮੂੰਹ ਪਈ ਹੋਵੇ। ਉਹ ਰੌਲਾ ਪਾਉਣ ਲੱਗਦੇ ਨੇ। ਜਿਹੜਾ ਸ਼ਖਸ ਆਇਆ ਸੀ ਉਹਨਾਂ ਦੇ ਉੱਤੇ ਰਿਵਾਲਵਰ ਤਾਣ ਦਿੰਦਾ ਤੇ ਉਹ ਚੁੱਪ ਕਰ ਜਾਂਦੇ ਨੇ। ਫਿਰ ਉਹ ਤੇ ਉਹਦਾ ਇੱਕ ਹੋਰ ਸਾਥੀ, ਦੋ ਜਣੇ ਹੁੰਦੇ ਨੇ ਜਿਹੜੇ ਉੱਥੋਂ ਭੱਜ ਜਾਂਦੇ ਨੇ। ਉਹ ਡਾਕਟਰ ਜੈਨ ਦੀਆਂ ਅੱਖਾਂ ਤੋਂ ਦੂਰ ਹੋ ਜਾਂਦੇ ਨੇ। ਫਿਰ ਡਾਕਟਰ ਜੈਨ ਰੌਲਾ ਪਾਉਂਦੇ ਨੇ, ਇਹਨਾਂ ਦੇ ਨੌਕਰ ਉੱਥੇ ਆਉਂਦੇ ਨੇ ਇਹਨਾਂ ਦੀ ਆਵਾਜ਼ ਸੁਣ ਕੇ ਵੀ ਕੀ ਹੋਇਆ, ਤੇ ਜਦੋਂ ਉਹ ਨਾਲੇ ਵੱਲ ਇਸ਼ਾਰਾ ਕਰਦੇ ਨੇ ਤੇ ਫਿਰ ਉਹਨਾਂ ਦੀ ਪਤਨੀ ਵਿਦਿਆ ਜੈਨ ਨੂੰ ਉੱਥੇ ਕੱਢਿਆ ਜਾਂਦਾ। ਤਾਂ ਦੇਖਣ ਤੇ ਲੱਗਦਾ ਸੀ ਵੀ ਬਹੁਤ ਜ਼ਿਆਦਾ ਖੂਨ ਵਹਿ ਰਿਹਾ ਹੁੰਦਾ ਤੇ ਚਾਕੂਆਂ ਦੇ ਨਾਲ ਉੱਤੇ ਹਮਲਾ ਕੀਤਾ ਗਿਆ ਸੀ। ਨੌਕਰਾਂ ਦੀ ਮਦਦ ਦੇ ਨਾਲ ਗੱਡੀ ਦੇ ਵਿੱਚ ਪਾਇਆ ਜਾਂਦਾ ਹੈ ਡਾਕਟਰ ਵਿਦਿਆ ਜੈਨ ਨੂੰ ਤੇ ਉਹਨਾਂ ਨੂੰ ਲੈ ਕੇ ਜਿਹੜੇ ਡਾਕਟਰ ਨਰਿੰਦਰ ਜੈਨ ਹੁੰਦੇ ਨੇ, ਇਹਨਾਂ ਦੇ ਦੋਸਤ ਦਾ ਨਰਸਿੰਗ ਹੋਮ ਹੁੰਦਾ ਮੁਹੰਮਦ ਸ਼ਾਹ ਜਫਰ ਰੋਡ ਦੇ ਨੇੜੇ ਡਾਕਟਰ ਸੈਨ, ਉੱਥੇ ਪਹੁੰਚਦੇ ਨੇ ਤੇ ਉੱਥੇ ਜਾ ਕੇ ਡਾਕਟਰ ਸੈਨ ਜਿਹੜੇ ਹੁੰਦੇ ਨੇ ਉਹਨਾਂ ਨੂੰ ਮੁਰਦਾ ਘੋਸ਼ਿਤ ਕਰ ਦਿੰਦੇ ਨੇ ਵੀ ਇਹਨਾਂ ਦੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਜਿਹੜਾ ਡਾਕਟਰ ਜੈਨ ਹੁੰਦੇ ਨੇ, ਇਹਨਾਂ ਦੇ ਸਾਲੇ ਨੂੰ ਫੋਨ ਕੀਤਾ ਜਾਂਦਾ ਹੈ ਜਨਰਲ ਵਰਿੰਦਰ ਸਿੰਘ ਨੂੰ, ਉਹ ਵੀ ਮੌਕੇ ਤੇ ਪਹੁੰਚਦੇ ਨੇ। ਫਿਰ ਜਿਹੜੇ ਹਸਪੀਟਲ ਵਾਲੇ ਹੁੰਦੇ ਨੇ ਉਹਨਾਂ ਵੱਲੋਂ ਹੀ ਡਿਫੈਂਸ ਕਲੋਨੀ ਦੇ ਵਿੱਚ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ ਵੀ ਇਸ ਤਰੀਕੇ ਨਾਲ ਡਾਕਟਰ ਨਰਿੰਦਰ ਜੈਨ ਦੀ ਪਤਨੀ ਵਿਦਿਆ ਜੈਨ ਦਾ ਕਤਲ ਹੋ ਚੁੱਕਿਆ। ਜਿਹੜੀ ਡਿਫੈਂਸ ਕਲੋਨੀ ਦੇ ਇੰਚਾਰਜ ਸੀ ਉਹ ਉਸ ਦਿਨ ਛੁੱਟੀ ਤੇ ਸੀ ਤੇ ਜਿਹੜੇ ਤੇ ਹਜ਼ਰਤ ਨਿਜ਼ਾਮੂਦੀਨ ਦੇ ਜਿਹੜਾ ਥਾਣਾ ਸੀ ਉਹਨਾਂ ਦੇ ਜਿਹੜੇ ਇੰਚਾਰਜ ਸੀ ਉਹੀ ਜਿਹੜਾ ਕੰਮਕਾਜ ਸੰਭਾਲਦੇ ਸੀ। ਉਹ ਮੌਕੇ ਤੇ ਪਹੁੰਚਦੇ ਨੇ। ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਤੇ ਉਹਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ। ਲਾਸ਼ ਦੀ ਕੰਡੀਸ਼ਨ ਬਹੁਤ ਬੁਰੀ ਸੀ, ਸਾਰੇ ਸਰੀਰ ਤੇ ਤਕਰੀਬਨ ਜ਼ਖਮਾਂ ਦੇ ਨਿਸ਼ਾਨ ਹੁੰਦੇ ਨੇ। ਉਸ ਤੋਂ ਬਾਅਦ ਪੁੱਛਗਿੱਛ ਹੁੰਦੀ ਹੈ ਤੇ ਡਾਕਟਰ ਜੈਨ ਉਹਨਾਂ ਨੂੰ ਦੱਸਦੇ ਨੇ ਜੋ ਕੁਝ ਹੋਇਆ ਸੀ, ਜਿਸ ਤਰੀਕੇ ਨਾਲ ਉਹ ਬਾਹਰ ਨਿਕਲੇ, ਜੋ ਕੁਝ ਉਹ ਹੁੰਦਾ। ਹੁਣ ਇਸ ਸਮੇਂ ਤੱਕ ਕਰੀਬ ਰਾਤ ਦੇ ਸਾਢੇ ਦਸ ਵੱਜ ਗਏ ਸੀ ਤੇ ਦੂਜੇ ਦਿਨ ਉਹ ਸੋਚਦੇ ਨੇ ਵੀ ਦੂਜੇ ਦਿਨ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਹਾਂ। ਪੋਸਟਮਾਰਟਮ ਤੋਂ ਬਾਅਦ ਜਿਹੜੀ ਬੋਡੀ ਆ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ। ਪੋਸਟਮਾਰਟਮ ਦੇ ਵਿੱਚ ਵੀ ਪਤਾ ਲੱਗਦਾ ਵੀ ਤੇਜ਼ ਧਾਰ ਹਥਿਆਰ ਦੇ ਨਾਲ ਇਹਨਾਂ ਦੇ ਸਰੀਰ ਤੇ ਵਾਰ ਕੀਤੇ ਗਏ ਨੇ। ਇਹਨਾਂ ਦੇ ਅੰਦਰਲੇ ਜਿਹੜੇ ਆਰਗਨ ਹੁੰਦੇ ਨੇ, ਅੰਦਰਲੇ ਅੰਗ ਹੁੰਦੇ ਨੇ, ਸਾਰੇ ਡੈਮੇਜ ਹੋ ਚੁੱਕੇ ਸੀ।
ਇਸ ਕਾਰਨ ਇਹਨਾਂ ਦੀ ਮੌਤ ਹੋਈ ਹੈ। ਪੰਜ ਦਸੰਬਰ ਉੱਨੀ ਸੌ ਤਿਹੱਤਰ ਨੂੰ ਜਿਹੜੇ ਹਜ਼ਰਤ ਨਿਜ਼ਾਮੂਦੀਨ ਦੇ ਇੰਚਾਰਜ ਹੁੰਦੇ ਨੇ ਥਾਣੇ ਦੇ, ਉਹ ਮੌਕੇ ਤੇ ਪਹੁੰਚਦੇ ਨੇ। ਮੌਕੇ ਤੇ ਪਹੁੰਚ ਕੇ ਮੁਆਇਨਾ ਕੀਤਾ ਜਾਂਦਾ। ਜਿਹੜੇ ਨਾਲੇ ਦੇ ਵਿੱਚੋਂ ਲਾਸ਼ ਮਿਲੀ ਸੀ, ਉੱਥੋਂ ਕੁਝ ਗਹਿਣੇ ਵੀ ਮਿਲਦੇ ਨੇ ਵਿੱਦਿਆ ਜੈਨ ਦੇ, ਕੁਝ ਟੁੱਟੇ ਹੋਏ ਮੋਤੀ, ਜੋ ਵੀ ਜਵੈਲਰੀ ਟੁੱਟ ਕੇ ਡਿੱਗੀ ਸੀ ਉਹ ਨਾਲੇ ਦੇ ਵਿੱਚੋਂ ਮਿਲਦੀ ਹੈ, ਇਹ ਬਰਾਮਦ ਕੀਤੀ ਜਾਂਦੀ ਹੈ। ਹੁਣ ਇੱਕ ਹਾਈ ਪ੍ਰੋਫਾਈਲ ਕੇਸ ਸੀ, ਪੁਲਿਸ ਇੱਕ ਇੱਕ ਕਦਮ ਫੂਕ ਫੂਕ ਕੇ ਰੱਖਦੀ ਹੈ ਵੀ ਕਿਤੇ ਕੋਈ ਗਲਤੀ ਦੀ ਗੁੰਜਾਇਸ਼ ਨਾ ਰਹਿ ਜੇ। ਇੰਨੇ ਨੂੰ ਜਿਹੜੇ ਡਿਫੈਂਸ ਕਲੋਨੀ ਦਾ ਥਾਣਾ ਹੁੰਦਾ, ਉਹਦੇ ਇੰਚਾਰਜ ਹੁੰਦੇ ਨੇ ਜਗਮਲ ਸਿੰਘ, ਉਹ ਆ ਜਾਂਦੇ ਨੇ ਤੇ ਉਹ ਇੰਚਾਰਜ ਸੰਭਾਲਦੇ ਨੇ। ਚਾਰਜ ਸੰਭਾਲਣ ਤੋਂ ਬਾਅਦ ਫਿਰ ਉਹ ਤਹਿਕੀਕਾਤ ਸ਼ੁਰੂ ਕਰਦੇ ਨੇ। ਪਰ ਸੱਤ ਦਸੰਬਰ ਉੱਨੀ ਸੌ ਤਿਹੱਤਰ ਨੂੰ ਇਹ ਜਿਹੜਾ ਮਾਮਲਾ ਸੀਆਈਡੀ ਕੋਲ ਚਲਾ ਜਾਂਦਾ ਹੈ। ਸੀਆਈਡੀ ਦੇ ਇੰਸਪੈਕਟਰ ਫਕੀਰ ਚੰਦ ਫਿਰ ਉਹ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੋਂ ਪੁੱਛਗਿੱਛ ਕਰਦੇ ਨੇ, ਕਿਉਂਕਿ ਉਸ ਸਮੇਂ ਵਿੱਦਿਆ ਜੈਨ ਦੇ ਕੋਲ ਇਕਲੌਤੇ ਸ਼ਖਸ ਜਿਹੜੇ ਸੀ ਉਹ ਡਾਕਟਰ ਨਰਿੰਦਰ ਜੈਨ ਸੀ। ਜਦੋਂ ਉਹਨਾਂ ਤੋਂ ਪੁੱਛਿਆ ਜਾਂਦਾ ਤਾਂ ਫਿਰ ਉਹ ਦੱਸਦੇ ਨੇ ਵੀ ਮੈਂ ਸੱਜੇ ਪਾਸੇ ਜਾ ਕੇ ਗੇਟ ਖੋਲ੍ਹਣ ਲੱਗਿਆ ਤੇ ਫਿਰ ਦੂਜੇ ਪਾਸੇ ਦੇਖਿਆ, ਉਹਨਾਂ ਨੂੰ ਉਹਨਾਂ ਦੀ ਪਤਨੀ ਨਹੀਂ ਦਿਸੀ। ਜਦੋਂ ਜਾ ਕੇ ਮੁੜ ਕੇ ਦੇਖਦੇ ਨੇ ਤਾਂ ਨਾਲੇ ਦੇ ਵਿੱਚ ਪਈ ਸੀ। ਹੁਣ ਫਕੀਰ ਚੰਦ ਜਿਹੜੇ ਇੰਸਪੈਕਟਰ ਹੁੰਦੇ ਨੇ, ਉਹਨਾਂ ਦਾ ਕਹਿਣਾ ਸੀ ਵੀ ਇੱਕ ਔਰਤ ਤੇ ਚੌਦਾਂ ਵਾਰ ਚਾਕੂਆਂ ਦੇ ਕੀਤੇ ਗਏ ਤੇ ਦੂਜੇ ਬੰਦੇ ਨੂੰ ਪਤਾ ਵੀ ਨਹੀਂ ਲੱਗਿਆ, ਇਹ ਕਿਵੇਂ ਹੋ ਸਕਦਾ? ਡਾਕਟਰ ਨਰਿੰਦਰ ਜੈਨ ਦਾ ਕਹਿਣਾ ਸੀ ਵੀ ਇਹ ਲੱਗਦਾ ਚੋਰੀ ਡਕੈਤੀ ਵਾਸਤੇ ਕੀਤੀ ਗਈ ਹੱਤਿਆ। ਫਕੀਰ ਚੰਦ ਦਾ ਕਹਿਣਾ ਸੀ ਵੀ ਜੇ ਚੋਰੀ ਜਾਂ ਡਕੈਤੀ ਵਾਸਤੇ ਹੱਤਿਆ ਕੀਤੀ ਗਈ ਹੈ ਤਾਂ ਉਹਦੇ ਸਰੀਰ ਤੇ ਜਿੰਨੀ ਜਵੈਲਰੀ ਸੀ ਉਵੇਂ ਦੀ ਉਵੇਂ ਹੈ, ਜਿਹੜੀ ਜਵੈਲਰੀ ਬਾਕੀ ਨਹੀਂ ਸੀ ਸਰੀਰ ਤੇ ਉਹ ਨਾਲੇ ਦੇ ਵਿੱਚੋਂ ਮਿਲੀ ਹੈ। ਉਹ ਕਾਤਲ ਕਤਲ ਕਰਦੇ ਨੇ, ਇੱਕ ਵੀ ਚੀਜ਼ ਲੈ ਕੇ ਨਹੀਂ ਜਾਂਦੇ ਤੇ ਸਭ ਤੋਂ ਹੈਰਾਨਗੀ ਦੀ ਗੱਲ, ਇੱਕ ਨਾਲ ਜਿਹੜਾ ਸ਼ਖਸ ਹੈ ਉਹਨੂੰ ਇੱਕ ਖਰੋਚ ਵੀ ਨਹੀਂ ਆਉਂਦੀ। ਹੁਣ ਫਕੀਰ ਚੰਦ ਵੱਲੋਂ ਜਦੋਂ ਇਹ ਸਵਾਲ ਕੀਤੇ ਜਾਂਦੇ ਨੇ ਤਾਂ ਨਰਿੰਦਰ ਜੈਨ ਦੇ ਚਿਹਰੇ ਤੇ ਘਬਰਾਹਟ ਆਉਣੀ ਸ਼ੁਰੂ ਹੋ ਜਾਂਦੀ ਹੈ। ਉਸ ਸਮੇਂ ਕਹਿ ਲਈਏ ਵੀ ਪੁਲਿਸ ਦਾ ਫਰਕ ਸੀ ਜਾਂ ਜੋ ਵੀ ਕੁਝ ਸੀ, ਇੱਕ ਰਾਸ਼ਟਰਪਤੀ ਨਾਲ ਡਾਇਰੈਕਟ ਤਾਲੁਕਾਤ ਰੱਖਦੇ ਬੰਦੇ ਤੋਂ ਸਵਾਲ ਪੁੱਛੇ ਜਾਂਦੇ ਨੇ। ਦੂਜਾ ਫਿਰ ਜਦੋਂ ਨਰਿੰਦਰ ਜੈਨ ਦਾ ਕਹਿਣਾ ਹੁੰਦਾ ਵੀ ਉਸ ਤੋਂ ਬਾਅਦ ਮੈਂ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੇਰੇ ਤੇ ਰਿਵਾਲਵਰ ਤਾਣਿਆ, ਫਿਰ ਉਹ ਭੱਜ ਗਏ ਤੇ ਉਸ ਤੋਂ ਬਾਅਦ ਮੈਂ ਰੌਲਾ ਪਾਇਆ। ਹੁਣ ਫਿਰ ਇੱਥੇ ਫਕੀਰ ਚੰਦ ਦਾ ਕਹਿਣਾ ਹੁੰਦਾ ਵੀ ਜਦੋਂ ਰੌਲਾ ਪਾਇਆ, ਬੰਦੇ ਆਏ, ਤੁਸੀਂ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ, ਕਿਉਂ ਨਹੀਂ ਦੇਖਿਆ ਵੀ ਉਹ ਕਿੱਧਰ ਗਏ ਨੇ? ਇਹ ਜਿਹੜੇ ਸਵਾਲ ਸੀ ਇਹ ਹੁਣ ਇੰਸਪੈਕਟਰ ਫਕੀਰ ਚੰਦ ਨੂੰ ਬੇਚੈਨ ਕਰਦੇ ਨੇ ਵੀ ਕਿਤੇ ਨਾ ਕਿਤੇ ਕੋਈ ਗੜਬੜ ਜ਼ਰੂਰ ਹੈ। ਨਰਿੰਦਰ ਜੈਨ ਜਿਹੜੇ ਸੀ ਇੱਕ ਬਹੁਤ ਅਮੀਰ ਪਰਿਵਾਰ ਦੇ ਵਿੱਚ ਪੈਦਾ ਹੁੰਦੇ ਨੇ। ਉਸ ਸਮੇਂ ਇਹਨਾਂ ਦੇ ਪਿਤਾ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਸੀ। ਇਹਨਾਂ ਦੀਆਂ ਛੇ ਭੈਣਾਂ ਸੀ ਤੇ ਛੇ ਭੈਣਾਂ ਦੇ ਇਕਲੌਤੇ ਭਰਾ ਹੁੰਦੇ ਨੇ ਨਰਿੰਦਰ ਜੈਨ। ਪੜ੍ਹਾਈ ਲਿਖਾਈ ਦੇ ਵਿੱਚ ਸ਼ੁਰੂ ਤੋਂ ਬਹੁਤ ਜ਼ਿਆਦਾ ਤੇਜ਼ ਸੀ। ਐਮ ਬੀ ਬੀ ਐਸ ਕਰਦੇ ਨੇ, ਉਸ ਤੋਂ ਬਾਅਦ ਅੱਖਾਂ ਦੇ ਸਪੈਸ਼ਲਿਸਟ ਡਾਕਟਰ ਬਣਦੇ ਨੇ।
ਤੇ ਆਪਣੇ ਕੰਮ ਦੇ ਵਿੱਚ ਇੰਨੇ ਮਾਹਿਰ ਹੁੰਦੇ ਨੇ, ਬਹੁਤ ਜਲਦੀ ਇਹਨਾਂ ਦਾ ਡੰਕਾ ਕਹਿ ਲਈਏ ਵੀ ਦਿੱਲੀ ਤੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਸੁਣਨਾ ਸ਼ੁਰੂ ਹੋ ਜਾਂਦਾ ਹੈ। ਇਹ ਆਪਣੀ ਜਿਹੜੀ ਪ੍ਰੈਕਟਿਸ ਹੈ ਦਿੱਲੀ ਦੇ ਚਾਂਦਨੀ ਚੌਂਕ ਤੋਂ ਕਰਦੇ ਨੇ। ਇੱਥੇ ਇਹਨਾਂ ਦਾ ਕਲੀਨਿਕ ਹੁੰਦਾ ਹੈ। ਦਿਨਾਂ ਦੇ ਵਿੱਚ ਹੀ ਬਹੁਤ ਦੂਰ ਤੱਕ ਇਹਨਾਂ ਦੀਆਂ ਧੁੰਮਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਇਹਨਾਂ ਦੀ ਕਾਮਯਾਬੀ ਉਦੋਂ ਹੋਰ ਜ਼ਿਆਦਾ ਉਚਾਈਆਂ ਤੇ ਚਲੀ ਜਾਂਦੀ ਹੈ ਜਦੋਂ ਉੱਨੀ ਸੌ ਉਣਹੱਤਰ ਦੇ ਵਿੱਚ ਵੀਵੀ ਗਿਰੀ ਦੇਸ਼ ਦੇ ਰਾਸ਼ਟਰਪਤੀ ਬਣਦੇ ਨੇ। ਉਹਨਾਂ ਨੂੰ ਅੱਖਾਂ ਦੀ ਪ੍ਰੋਬਲਮ ਆਉਂਦੀ ਹੈ। ਹੁਣ ਇੱਕ ਰਾਸ਼ਟਰਪਤੀ ਨੂੰ ਅੱਖਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਵਾਸਤੇ ਇੱਕ ਵਧੀਆ ਸਰਜਨ ਲੱਭਿਆ ਜਾਂਦਾ ਹੈ। ਪੂਰੇ ਇੰਡੀਆ ਦੇ ਵਿੱਚ ਭਾਲ ਕੀਤੀ ਜਾਂਦੀ ਹੈ ਤੇ ਉਹ ਭਾਲ ਆ ਕੇ ਰੁਕਦੀ ਹੈ ਡਾਕਟਰ ਨਰਿੰਦਰ ਜੈਨ ਤੇ। ਨਰਿੰਦਰ ਜੈਨ ਰਾਸ਼ਟਰਪਤੀ ਵੀਵੀ ਗਿਰੀ ਦੇ ਪਰਸਨਲ ਆਈ ਸਰਜਨ ਘੋਸ਼ਿਤ ਕੀਤੇ ਜਾਂਦੇ ਨੇ। ਹੁਣ ਬੰਦੇ ਦੀ ਰਾਸ਼ਟਰਪਤੀ ਤੱਕ ਪਹੁੰਚ ਤਾਂ ਸੋਚੋ ਫਿਰ ਆਲੇ ਦੁਆਲੇ ਜਿਹੜੇ ਸਮਾਜ ਦੇ ਵਿੱਚ ਕਿੰਨੀ ਪਹੁੰਚ ਹੋਏਗੀ। ਪਰ ਪੁਲਿਸ ਕਾਤਲਾਂ ਤੱਕ ਪਹੁੰਚਣਾ ਚਾਹੁੰਦੀ ਸੀ ਤੇ ਹੁਣ ਜਿਹੜਾ ਫਕੀਰ ਚੰਦ ਸੀ ਉਹਨਾਂ ਨੂੰ ਸ਼ੱਕ ਹੋਣਾ ਹੁੰਦਾ ਨਰਿੰਦਰ ਜੈਨ ਤੇ। ਸੱਤ ਦਸੰਬਰ ਉੱਨੀ ਸੌ ਤਿਹੱਤਰ ਨੂੰ ਫਿਰ ਇਹਨਾਂ ਦੇ ਕਲੀਨਿਕ ਦੀ ਤਲਾਸ਼ੀ ਲਈ ਜਾਂਦੀ ਹੈ। ਜਦੋਂ ਕਲੀਨਿਕ ਦੀ ਤਲਾਸ਼ੀ ਲੈਂਦੇ ਨੇ, ਉੱਥੇ ਉਹਨਾਂ ਨੂੰ ਕੁਝ ਚੈੱਕ ਮਿਲਦੇ ਨੇ ਜਿਹੜੇ ਚੰਦਰੇਸ਼ ਸ਼ਰਮਾ ਦੇ ਨਾਮ ਤੇ ਕੱਟੇ ਹੁੰਦੇ ਨੇ। ਹੁਣ ਚੰਦਰੇਸ਼ ਸ਼ਰਮਾ ਬਾਰੇ ਜਦੋਂ ਪਤਾ ਕੀਤਾ ਜਾਂਦਾ, ਇਹ ਪਤਾ ਲੱਗਦਾ ਵੀ ਚੰਦਰੇਸ਼ ਸ਼ਰਮਾ ਇਹਨਾਂ ਦੀ ਸੈਕਟਰੀ ਸੀ ਪਹਿਲਾਂ, ਪਰ ਉਹਨੂੰ ਬਾਅਦ ਦੇ ਵਿੱਚ ਹਟਾ ਦਿੱਤਾ ਗਿਆ, ਪਰ ਚੈੱਕ ਹਜੇ ਵੀ ਉਹਦੇ ਨਾਮ ਤੇ ਹੁੰਦੇ ਨੇ। ਫਿਰ ਇਹਨਾਂ ਦੀ ਬੈਂਕ ਡਿਟੇਲ ਕੱਢੀ ਜਾਂਦੀ ਹੈ। ਬੈਂਕ ਡਿਟੇਲ ਦੇ ਵਿੱਚ ਪਤਾ ਲੱਗਦਾ ਵੀ ਬਹੁਤ ਮੋਟੀ ਰਕਮ ਜਿਹੜੀ ਸੀ ਉਹ ਚੰਦਰੇਸ਼ ਦੇ ਅਕਾਊਂਟ ਦੇ ਵਿੱਚ ਲਗਾਤਾਰ ਜਿਹੜੀ ਹੈ ਡਾਕਟਰ ਨਰਿੰਦਰ ਜੈਨ ਵੱਲੋਂ ਜਾਂਦੀ ਰਹੀ ਹੈ। ਹੁਣ ਜਦੋਂ ਇਹ ਚੀਜ਼ਾਂ ਦਾ ਪਤਾ ਲੱਗਦਾ ਤਾਂ ਫਕੀਰ ਚੰਦ ਜਿਹੜੇ ਹੁੰਦੇ ਨੇ ਉਹ ਚੰਦਰੇਸ਼ ਸ਼ਰਮਾ ਨੂੰ ਗ੍ਰਿਫਤਾਰ ਕਰਦੇ ਨੇ। ਨਰਿੰਦਰ ਜੈਨ ਜਿਹੜੇ ਸੀ ਉਹ ਪਹੁੰਚ ਵਾਲੇ ਸੀ, ਪਰ ਚੰਦਰੇਸ਼ ਦਾ ਤਾਂ ਕਿਸੇ ਨਾਲ ਕੋਈ ਕੰਟੈਕਟ ਹੈ ਨਹੀਂ ਸੀ। ਚੰਦਰੇਸ਼ ਸ਼ਰਮਾ ਨੂੰ ਜਦੋਂ ਗ੍ਰਿਫਤਾਰ ਕੀਤਾ ਜਾਂਦਾ ਹੈ, ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ। ਹੁਣ ਪਹਿਲਾਂ ਤਾਂ ਉਹਨਾਂ ਦਾ ਕਹਿਣਾ ਹੁੰਦਾ ਵੀ ਮੇਰਾ ਉਹਨਾਂ ਨਾਲ ਕੋਈ ਤਾਲੁਕਾਤ ਨਹੀਂ, ਪਰ ਜਦੋਂ ਉਹਨਾਂ ਨੂੰ ਸਬੂਤ ਦਿਖਾਏ ਜਾਂਦੇ ਨੇ ਵੀ ਏਡੇ ਏਡੇ ਵੱਡੇ ਚੈੱਕ, ਉਸ ਸਮੇਂ ਪੱਚੀ ਨਵੰਬਰ ਉੱਨੀ ਸੌ ਤਿਹੱਤਰ ਦਾ ਇੱਕ ਚੈੱਕ ਹੁੰਦਾ ਜਿਹੜਾ ਚੁਰਾਸੀ ਸੌ ਰੁਪਏ ਦਾ ਹੁੰਦਾ। ਚੁਰਾਸੀ ਸੌ ਰੁਪਈਆ ਉਸ ਸਮੇਂ ਬਹੁਤ ਵੱਡੀ ਰਕਮ ਸੀ। ਜਦੋਂ ਇਹਦੇ ਬਾਰੇ ਪੁੱਛਿਆ ਜਾਂਦਾ ਤਾਂ ਉਹਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਫਿਰ ਜਿਹੜੇ ਸੀਆਈਡੀ ਇੰਸਪੈਕਟਰ ਫਕੀਰ ਚੰਦ ਹੁੰਦੇ ਨੇ, ਜਦੋਂ ਦਬਾਅ ਬਣਾਉਂਦੇ ਨੇ, ਫਿਰ ਚੰਦਰੇਸ਼ ਸ਼ਰਮਾ ਟੁੱਟਦੀ ਹੈ, ਫਿਰ ਇੱਕ ਸਟੋਰੀ ਸੁਣਾਉਂਦੀ ਹੈ। ਜਦੋਂ ਉਹ ਸਟੋਰੀ ਸੁਣਾਉਂਦੀ ਹੈ, ਫਿਰ ਨਰਿੰਦਰ ਜੈਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਫਿਰ ਜਦੋਂ ਇਹਨਾਂ ਦੀ ਚੂੜੀ ਟੈਟ ਕੀਤੀ ਜਾਂਦੀ ਹੈ, ਇੱਕ ਪੜ੍ਹਿਆ ਲਿਖਿਆ ਡਾਕਟਰ ਜਿਹਦੇ ਡਾਇਰੈਕਟ ਤਾਲੁਕਾਤ ਰਾਸ਼ਟਰਪਤੀ ਨਾਲ ਸੀ, ਸਮਾਜ ਦੇ ਵਿੱਚ ਬਹੁਤ ਇੱਜ਼ਤ ਸੀ, ਉਹ ਐਡਾ ਘਿਨਾਉਣਾ ਕੰਮ ਕਰਦਾ, ਉਹ ਚਿਹਰਾ ਲੋਕਾਂ ਦੇ ਸਾਹਮਣੇ ਆਉਂਦਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਉੱਨੀ ਸੌ ਉਣਹੱਤਰ ਦੇ ਵਿੱਚ ਇਹ ਰਾਸ਼ਟਰਪਤੀ ਸਾਹਿਬ ਦੇ ਪਰਸਨਲ ਡਾਕਟਰ ਜਦੋਂ ਸਿਲੈਕਟ ਕੀਤੇ ਜਾਂਦੇ ਨੇ, ਧੁੰਮਾਂ ਪੈ ਜਾਂਦੀਆਂ ਨੇ ਦੂਰ ਦੂਰ ਤੱਕ। ਪਰ ਇਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੀ ਜ਼ਿੰਦਗੀ ਉੱਨੀ ਸੌ ਸਤਾਹਠ ਦੇ ਵਿੱਚ ਉਥਲ-ਪੁਥਲ ਮਚ ਚੁੱਕੀ ਸੀ।
ਉੱਨੀ ਸੌ ਸਤਾਹਠ ਦੇ ਵਿੱਚ ਚੰਦਰੇਸ਼ ਸ਼ਰਮਾ ਇਹਨਾਂ ਦੀ ਸੈਕਟਰੀ ਬਣਦੀ ਹੈ। ਸੈਕਟਰੀ ਜਦੋਂ ਬਣਦੀ ਹੈ, ਉਹ ਦੇਖਣ ਦੇ ਵਿੱਚ ਕਾਫੀ ਖੂਬਸੂਰਤ ਸੀ, ਇਹਨਾਂ ਤੋਂ ਕਾਫੀ ਛੋਟੀ ਵੀ ਸੀ। ਇਹਨਾਂ ਦੇ ਹੌਲੇ-ਹੌਲੇ ਨਜਾਇਜ਼ ਸੰਬੰਧ ਬਣਦੇ ਨੇ। ਉਹ ਨਜਾਇਜ਼ ਸੰਬੰਧ ਕਾਫੀ ਗੂੜ੍ਹੇ ਹੁੰਦੇ ਨੇ। ਹੁਣ ਜਦੋਂ ਇਹੋ ਜਿਹੀਆਂ ਗੱਲਾਂ ਨੇ, ਕਦੀ ਵੀ ਲੁਕੀਆਂ ਛੁਪੀਆਂ ਨਹੀਂ ਰਹਿੰਦੀਆਂ। ਇਹ ਗੱਲ ਦਾ ਪਤਾ ਲੱਗਦਾ ਵਿਦਿਆ ਜੈਨ ਨੂੰ। ਹੁਣ ਘਰ ਦੇ ਵਿੱਚ ਕਲੇਸ਼ ਹੋਣਾ ਸੀ, ਕਲੇਸ਼ ਹੁੰਦਾ ਤੇ ਡਾਕਟਰ ਨਰਿੰਦਰ ਜੈਨ ਵੱਲੋਂ ਚੰਦਰੇਸ਼ ਸ਼ਰਮਾ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ। ਦਿਖਾਵੇ ਲਈ ਕੱਢਿਆ ਸੀ। ਉਸ ਤੋਂ ਬਾਅਦ ਉਹਨੂੰ ਇੱਕ ਘਰ ਲੈ ਕੇ ਦਿੱਤਾ ਜਾਂਦਾ ਤੇ ਬਕਾਇਦਾ ਚੈੱਕ ਉਹਦੇ ਅਕਾਊਂਟ ਦੇ ਵਿੱਚ ਲਗਾਤਾਰ ਜਮ੍ਹਾਂ ਹੁੰਦੇ ਰਹਿੰਦੇ ਨੇ। ਉਹ ਤਿੰਨ ਸੌ ਰੁਪਏ ਦੇ ਮਹੀਨੇ ਤੇ ਨੌਕਰੀ ਲੱਗੀ ਸੀ, ਪਰ ਜਿਹੜੇ ਉਹਦੇ ਅਕਾਊਂਟ ਦੇ ਵਿੱਚ ਚੈੱਕ ਜਮ੍ਹਾਂ ਹੁੰਦੇ ਸੀ, ਉਹ ਬਹੁਤ ਮੋਟੀਆਂ-ਮੋਟੀਆਂ ਰਕਮਾਂ ਹੁੰਦੀਆਂ ਸੀ, ਉਹ ਹਜ਼ਾਰਾਂ ਦੇ ਵਿੱਚ ਹੁੰਦੀਆਂ ਸੀ। ਜਿਹੜੀ ਚੰਦਰੇਸ਼ ਸ਼ਰਮਾ ਸੀ, ਉੱਨੀ ਸੌ ਸੱਠ ਦੇ ਵਿੱਚ ਇਹਦਾ ਵਿਆਹ ਹੁੰਦਾ ਜਦੋਂ ਇਹਦੀ ਉਮਰ ਵੀਹ ਸਾਲ ਸੀ ਤੇ ਉੱਨੀ ਸੌ ਬਾਹਠ ਤਰੇਹਠ ਦੇ ਵਿੱਚ ਇਹਦੇ ਪਤੀ ਦੀ ਮੌਤ ਹੋ ਜਾਂਦੀ ਹੈ। ਉੱਨੀ ਸੌ ਚੌਂਹਠ ਦੇ ਵਿੱਚ ਇਹ ਵਾਈ ਡੀ ਸ਼ਰਮਾ ਦੇ ਨਾਲ, ਜਿਹੜੇ ਕਿ ਆਰਮੀ ਦੇ ਵਿੱਚ ਕੈਪਟਨ ਹੁੰਦੇ ਨੇ, ਉਹਨਾਂ ਦੇ ਨਾਲ ਵਿਆਹ ਕਰਾਂਦੀ ਹੈ। ਉੱਨੀ ਸੌ ਸਤਾਹਠ ਤੱਕ ਜਾਂਦਿਆਂ ਜਾਂਦਿਆਂ ਬਾਈ ਅਗਸਤ ਉੱਨੀ ਸੌ ਸਤਾਹਠ ਨੂੰ ਇਹਨਾਂ ਦਾ ਤਲਾਕ ਹੋ ਜਾਂਦਾ। ਤਲਾਕ ਤੋਂ ਬਾਅਦ ਚੰਦਰੇਸ਼ ਸ਼ਰਮਾ ਡਾਕਟਰ ਨਰਿੰਦਰ ਜੈਨ ਨੂੰ ਮਿਲਦੀ ਹੈ ਕੰਮ ਦੇ ਸਿਲਸਿਲੇ ਦੇ ਵਿੱਚ, ਉਹਨੂੰ ਪਰਸਨਲ ਸੈਕਟਰੀ ਰੱਖ ਲਿਆ ਜਾਂਦਾ। ਫਿਰ ਇਹਨਾਂ ਦੀਆਂ ਨਜ਼ਦੀਕੀਆਂ ਵੱਧਦੀਆਂ ਨੇ। ਇਹ ਨਜ਼ਦੀਕੀਆਂ ਇੰਨੀਆਂ ਵੱਧਦੀਆਂ ਨੇ ਵੀ ਦੋਨੋਂ ਜਣੇ ਕਸ਼ਮੀਰ ਵਗੈਰਾ ਘੁੰਮਣ ਵੀ ਜਾਂਦੇ ਨੇ, ਕਿਉਂਕਿ ਜਦੋਂ ਚੰਦਰੇਸ਼ ਸ਼ਰਮਾ ਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ, ਉਸ ਤੋਂ ਬਾਅਦ ਉੱਥੇ ਕੁਝ ਫੋਟੋਆਂ ਮਿਲਦੀਆਂ ਨੇ ਜਿਹੜੀਆਂ ਕਿ ਡਾਕਟਰ ਜੈਨ ਤੇ ਚੰਦਰੇਸ਼ ਸ਼ਰਮਾ ਦੀਆਂ ਹੁੰਦੀਆਂ ਨੇ। ਇਸ ਹਾਲਾਤ ਦੇ ਵਿੱਚ ਪਤਾ ਲੱਗਦਾ ਵੀ ਇਹਨਾਂ ਦੀ ਦੋਸਤੀ ਜਿਹੜੀ ਬਹੁਤ ਜ਼ਿਆਦਾ ਨਜ਼ਦੀਕੀ ਹੈ। ਤੇ ਇੱਕ ਫੋਟੋ ਮਿਲਦੀ ਹੈ ਵਿਦਿਆ ਜੈਨ ਦੀ। ਇੱਥੇ ਤੱਕ ਵੀ ਸਾਰਾ ਕੁਝ ਠੀਕ ਸੀ। ਹੁਣ ਨੌਕਰੀ ਤੋਂ ਕੱਢਣ ਤੋਂ ਬਾਅਦ ਵਿਦਿਆ ਜੈਨ ਨੂੰ ਲੱਗਦਾ ਵੀ ਉਹ ਸਾਰਾ ਕੁਝ ਠੀਕ ਹੋ ਗਿਆ, ਉਹਨੂੰ ਇੱਕ ਸਕੂਨ ਮਿਲਦਾ, ਪਰ ਇਹ ਉਹਦੀ ਗਲਤਫਹਿਮੀ ਸੀ। ਇਹਨਾਂ ਦਾ ਜਿਹੜਾ ਪਿਆਰ ਹੈ, ਉਹਨੂੰ ਨੌਕਰੀ ਤੋਂ ਕੱਢਣ ਤੋਂ ਬਾਅਦ ਹੋਰ ਜ਼ਿਆਦਾ ਵੱਧ ਜਾਂਦਾ ਤੇ ਇਹਨਾਂ ਦਾ ਜਿਹੜਾ ਮੇਲ ਮਿਲਾਪ ਹੈ ਉਹ ਚੱਲਦਾ ਰਹਿੰਦਾ, ਬਲਕਿ ਪਹਿਲਾਂ ਨਾਲੋਂ ਵੀ ਜ਼ਿਆਦਾ ਇਹਨਾਂ ਦਾ ਮੇਲ ਮਿਲਾਪ ਜਿਹੜਾ ਉਹ ਵੱਧ ਜਾਂਦਾ। ਹੁਣ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀ। ਜਿਹੜੀ ਚੰਦਰੇਸ਼ ਸੀ, ਉਹਨੂੰ ਕੋਈ ਦਿੱਕਤ ਨਹੀਂ ਸੀ ਕਿਉਂਕਿ ਤਲਾਕ ਹੋਇਆ ਹੋਇਆ ਸੀ, ਇਕੱਲੀ ਸੀ, ਉਹ ਵਿਆਹ ਕਰਾ ਸਕਦੀ ਸੀ। ਦੂਜੇ ਪਾਸੇ ਜਿਹੜੇ ਡਾਕਟਰ ਜੈਨ ਸੀ, ਇਹ ਜੇ ਤਲਾਕ ਦਿੰਦੇ ਸੀ, ਸਮਾਜ ਦੇ ਵਿੱਚ ਇੱਕ ਰੈਪੂਟੇਸ਼ਨ ਸੀ, ਇਹਨਾਂ ਨੂੰ ਇਹ ਸੀ ਵੀ ਜਿਹੜੀ ਉਹ ਇਹਨਾਂ ਦੀ ਇੱਜ਼ਤ ਬਣੀ ਹੋਈ ਹੈ, ਤਲਾਕ ਦੇਣ ਕਰਕੇ ਉਹ ਇੱਜ਼ਤ ਖਤਮ ਹੋਏਗੀ ਤੇ ਇਹ ਜਿਹੜਾ ਮਾਮਲਾ ਅਖਬਾਰਾਂ ਦੇ ਵਿੱਚ ਆਏਗਾ। ਜੇ ਉਹ ਦੂਜਾ ਵਿਆਹ ਕਰਾਉਂਦੇ ਨੇ ਤਾਂ ਵੀ ਉਹਨਾਂ ਦੀ ਰੈਪੂਟੇਸ਼ਨ ਤੇ ਫਰਕ ਪਏਗਾ। ਹੁਣ ਇਹ ਸੋਚਦੇ ਨੇ ਵੀ ਜੇ ਕਿਸੇ ਤਰੀਕੇ ਨਾਲ ਵਿਦਿਆ ਜੈਨ ਆਪਣੇ ਆਪ ਹੀ ਰਸਤੇ ਦੇ ਵਿੱਚੋਂ ਹਟ ਜੇ ਤਾਂ ਅਸੀਂ ਆਪਸ ਦੇ ਵਿੱਚ ਵਿਆਹ ਕਰਾ ਸਕਦੇ ਹਾਂ। ਇਸੇ ਤਰੀਕੇ ਤਾਂ ਹੋਣਾ ਨਹੀਂ ਸੀ ਵੀ ਆਪਣੇ ਆਪ ਕਿਸੇ ਤਰੀਕੇ ਹਟ ਜੇ, ਪਰ ਉਹਨੂੰ ਹੁਣ ਹਟਾਉਣਾ ਪੈਣਾ ਸੀ। ਫਿਰ ਇਹ ਕੀ ਕਰਦੇ ਨੇ, ਦੋਨੋਂ ਜਣੇ ਉਹਨੂੰ ਮਾਰਨ ਦੀਆਂ ਯੋਜਨਾਵਾਂ ਬਣਾਉਣ ਲੱਗਦੇ ਨੇ। ਉਸੇ ਯੋਜਨਾ ਦੇ ਤਹਿਤ ਜਿਹੜੀ ਚੰਦਰੇਸ਼ ਸ਼ਰਮਾ ਸੀ, ਇਹ ਦਿੱਲੀ ਪੁਲਿਸ ਦੇ ਵਿੱਚ ਨੌਕਰੀ ਕਰਦਾ ਹੁੰਦਾ ਰਾਕੇਸ਼, ਪੱਚੀ ਸਾਲਾਂ ਦਾ ਹੁੰਦਾ, ਉਹਦੇ ਨਾਲ ਇਹਦੀ ਦੋਸਤੀ ਹੁੰਦੀ ਹੈ। ਉਹ ਦੋਸਤੀ ਵੀ ਬਹੁਤ ਜ਼ਿਆਦਾ ਗਹਿਰੀ ਸੀ। ਇਹ ਅਕਸਰ ਘੁੰਮਣ ਜਾਂਦੇ ਸੀ, ਅਕਸਰ ਹੋਟਲਾਂ ਦੇ ਵਿੱਚ ਜਾਂਦੇ ਸੀ ਤੇ ਜਦੋਂ ਇਹਨਾਂ ਨੂੰ ਕੋਈ ਮਿਲਦਾ ਸੀ, ਰਾਕੇਸ਼ ਵੱਲੋਂ ਜਾਂ ਤਾਂ ਉਹਨੂੰ ਆਪਣੀ ਭਾਬੀ, ਕਿਸੇ ਰਿਸ਼ਤੇਦਾਰ ਵਜੋਂ ਮਿਲਾਇਆ ਜਾਂਦਾ ਸੀ। ਤੇ ਜਿਹੜੀ ਇਹਨਾਂ ਦੀ ਦੋਸਤੀ ਸੀ, ਇਹ ਕਹਿ ਲਈ ਵੀ ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਸੀ।
ਹੁਣ ਇਹ ਰਾਕੇਸ਼ ਨੂੰ ਮਿਲਦੀ ਹੈ ਤੇ ਰਾਕੇਸ਼ ਨੂੰ ਇਹਦਾ ਕਹਿਣਾ ਹੁੰਦਾ ਵੀ ਜਿਹੜਾ ਡਾਕਟਰ ਨਰਿੰਦਰ ਜੈਨ ਉਹ ਆਪਣੀ ਪਤਨੀ ਨੂੰ ਮਰਵਾਉਣਾ ਚਾਹੁੰਦਾ ਤੇ ਇਹਦੇ ਲਈ ਤੂੰ ਇੰਤਜ਼ਾਮ ਕਰ। ਰਾਕੇਸ਼ ਮੰਨ ਜਾਂਦਾ। ਰਾਕੇਸ਼ ਇੱਕ ਕਰਨ ਸਿੰਘ ਨਾਮ ਦੇ ਵਿਅਕਤੀ ਦੇ ਨਾਲ ਮਿਲਾਉਂਦਾ। ਉਹ ਵੀ ਇਸ ਵਾਸਤੇ ਮੰਨ ਜਾਂਦਾ ਹੱਤਿਆ ਕਰਨ ਵਾਸਤੇ, ਪਰ ਵੀਹ ਹਜ਼ਾਰ ਰੁਪਈਆ ਮੰਗਦਾ। ਉਸ ਸਮੇਂ ਵੀਹ ਹਜ਼ਾਰ ਰੁਪਈਆ ਸੀ ਜਿਹੜਾ ਬਹੁਤ ਵੱਡੀ ਰਕਮ ਸੀ। ਇਹ ਤਿਆਰ ਹੋ ਜਾਂਦੇ ਨੇ, ਇਹਨਾਂ ਨੂੰ ਇੰਨੀ ਜਲਦੀ ਹੁੰਦੀ ਹੈ ਉਹਨਾਂ ਨੂੰ ਮਾਰਨ ਦੀ ਤੇ ਆਪਸ ਦੇ ਵਿੱਚ ਵਿਆਹ ਕਰਾਉਣ ਦੀ, ਤੇ ਦਸ ਹਜ਼ਾਰ ਰੁਪਈਆ ਐਡਵਾਂਸ ਦੇ ਤੌਰ ਤੇ ਦਿੱਤਾ ਜਾਂਦਾ। ਕਰਨ ਸਿੰਘ ਨੂੰ ਕਿਹਾ ਜਾਂਦਾ ਮਾਰਨ ਵਾਸਤੇ, ਕਰਨ ਸਿੰਘ ਟਾਲਦਾ ਰਹਿੰਦਾ। ਕਰਨ ਸਿੰਘ ਦਾ ਨਾ ਤਾਂ ਵਿਚਾਰ ਕਦੇ ਕਤਲ ਕਰਨ ਦਾ ਸੀ ਤੇ ਨਾ ਹੀ ਉਹਨੇ ਕੀਤਾ। ਉਹ ਹੌਲੀ-ਹੌਲੀ ਪੈਸੇ ਲੈ ਕੇ ਗਾਇਬ ਹੋ ਜਾਂਦਾ। ਉਸ ਤੋਂ ਬਾਅਦ ਉਹ ਆਪਣਾ ਇੱਕ ਟਰੱਕ ਖਰੀਦਦਾ ਤੇ ਇਹਨਾਂ ਨੂੰ ਜਵਾਬ ਦੇ ਦਿੱਤਾ ਜਾਂਦਾ। ਜਦੋਂ ਰਾਕੇਸ਼ ਉੱਤੇ ਦਬਾਅ ਬਣਾਉਂਦਾ ਜਾਂ ਉਹਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਦਾ ਤਾਂ ਕਰਨ ਸਿੰਘ ਦਾ ਕਹਿਣਾ ਸੀ ਵੀ ਮੈਨੂੰ ਸਭ ਪਤਾ ਤੁਸੀਂ ਕੀ ਕਰ ਰਹੇ ਹੋ, ਜੇ ਮੇਰੀ ਜ਼ਬਾਨ ਖੁੱਲੀ ਤੇ ਤੁਸੀਂ ਵੀ ਫਸੋਗੇ। ਫਿਰ ਇਹ ਕਰਨ ਸਿੰਘ ਵਾਲਾ ਮਾਮਲਾ ਉੱਥੇ ਹੀ ਛੱਡ ਦਿੰਦੇ। ਹੁਣ ਦਸ ਹਜ਼ਾਰ ਰੁਪਈਆ ਵੀ ਗਿਆ ਤੇ ਕਤਲ ਵੀ ਨਹੀਂ ਹੋਇਆ। ਚੰਦਰੇਸ਼ ਰਾਕੇਸ਼ ਤੇ ਦਬਾਅ ਬਣਾਉਣਾ ਸ਼ੁਰੂ ਕਰਦੀ ਹੈ। ਰਾਕੇਸ਼ ਉਹ ਦਬਾਅ ਦੇ ਅੱਗੇ ਹੁਣ ਕੁਝ ਕਰ ਨਹੀਂ ਸੀ ਸਕਦਾ। ਰਾਕੇਸ਼ ਛੁੱਟੀ ਲੈਂਦਾ ਤੇ ਆਪਣੇ ਪਿੰਡ ਚਲਾ ਜਾਂਦਾ ਹਰਿਆਣੇ ਦੇ ਵਿੱਚ ਚਰਖੀ ਦਾਦਰੀ। ਹੁਣ ਉਹਨੂੰ ਪਤਾ ਸੀ ਵੀ ਜੇ ਵਾਪਸ ਜਾਵਾਂਗਾ ਉਹ ਮੇਰੇ ਤੇ ਫਿਰ ਦਬਾਅ ਬਣਾਏਗੀ। ਇਹ ਪਿੰਡ ਦਾ ਇੱਕ ਮੁੰਡਾ ਹੁੰਦਾ ਰਾਮ ਕਿਸ਼ਨ, ਜਿਹਦੀ ਉਮਰ ਹੁੰਦੀ ਹੈ ਵੀਹ ਸਾਲ। ਉਹਨੂੰ ਲਾਲਚ ਦਿੱਤਾ ਜਾਂਦਾ ਦਿੱਲੀ ਦੇ ਵਿੱਚ ਕੰਮ ਕਰਨ ਦਾ ਵੀ ਤੂੰ ਬਹੁਤ ਪੈਸਾ ਕਮਾ ਸਕਦਾ, ਬਹੁਤ ਵੱਡਾ ਬੰਦਾ ਬਣ ਸਕਦਾ। ਕਈ ਤਰ੍ਹਾਂ ਦੇ ਉਹਨੂੰ ਖੁਆਬ ਦਿਖਾਏ ਜਾਂਦੇ ਨੇ। ਰਾਮ ਕਿਸ਼ਨ ਇਹਦੀ ਗੱਲ ਮੰਨਦਾ, ਇਹਦੇ ਨਾਲ ਦਿੱਲੀ ਆ ਜਾਂਦਾ। ਪਰ ਦਿੱਲੀ ਆ ਕੇ ਰਾਕੇਸ਼ ਜਿਹੜਾ ਆਪਣਾ ਅਸਲੀ ਕਾਰਨ ਸੀ ਉਹਨੂੰ ਉਹ ਦੱਸਦਾ। ਉਹਦਾ ਕਹਿਣਾ ਸੀ ਵੀ ਇੱਕ ਔਰਤ ਦਾ ਕਤਲ ਕਰਨਾ ਪਏਗਾ ਤੈਨੂੰ, ਨਾਲੇ ਪੈਸਾ ਮਿਲੇਗਾ, ਉਸ ਤੋਂ ਬਾਅਦ ਕੰਮ ਵੀ ਮਿਲੇਗਾ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਐਸ਼ ਕਰ ਸਕਦਾ। ਨਾਲ ਹੀ ਉਹਨੂੰ ਧਮਕੀ ਦਿੱਤੀ ਜਾਂਦੀ ਹੈ ਵੀ ਜੇ ਤੂੰ ਇਹ ਕਤਲ ਨਾ ਕੀਤਾ ਜਾਂ ਇਹਦੇ ਬਾਰੇ ਕਿਸੇ ਨੂੰ ਦੱਸਿਆ ਤਾਂ ਇਹ ਦਿੱਲੀ ਹੈ, ਇੱਥੋਂ ਤੇਰੀ ਲਾਸ਼ ਵਾਪਸ ਜਾਏਗੀ, ਤੈਨੂੰ ਮਾਰ ਦਿੱਤਾ ਜਾਏਗਾ। ਰਾਮ ਕਿਸ਼ਨ ਡਰ ਜਾਂਦਾ, ਪਰ ਰਾਮ ਕਿਸ਼ਨ ਦਾ ਵਿਚਾਰ ਵੀ ਕਦੇ ਵੀ ਉਹਨੂੰ ਮਾਰਨ ਦਾ ਨਹੀਂ ਸੀ। ਰਾਮ ਕਿਸ਼ਨ ਹੁਣ ਨਾਟਕ ਕਰਦਾ ਉਹਨੂੰ ਮਾਰਨ ਦੇ। ਕਈ ਵਾਰ ਵਿੱਦਿਆ ਜੈਨ ਉਹਦੇ ਸਾਹਮਣੇ ਆਉਂਦੀ ਹੈ ਪਰ ਉਹ ਨਹੀਂ ਮਾਰਦਾ। ਅਖੀਰ ਉਹ ਕਹਿ ਦਿੰਦਾ ਵੀ ਮੇਰੇ ਨਾਲ ਜੋ ਮਰਜ਼ੀ ਹੋਏ, ਮੈਂ ਇਹ ਕਤਲ ਨਹੀਂ ਕਰ ਸਕਦਾ। ਹੁਣ ਉਹਨਾਂ ਦੀ ਜਿਹੜੀ ਦੂਜੀ ਚਾਲ ਸੀ ਉਹ ਵੀ ਫੇਲ ਹੋ ਜਾਂਦੀ ਹੈ, ਇਹ ਯੋਜਨਾ ਵੀ ਉਹਨਾਂ ਦੀ ਫੇਲ ਹੋ ਜਾਂਦੀ ਹੈ। ਪਰ ਇੱਥੇ ਰਾਮ ਕਿਸ਼ਨ ਉਹਨਾਂ ਨੂੰ ਇੱਕ ਬੰਦੇ ਦਾ ਪਤਾ ਦਿੰਦਾ, ਕਲਿਆਣ ਦਾ, ਵੀ ਉਹਦੇ ਨਾਲ ਮਿਲ ਲਓ, ਹੋ ਸਕਦਾ ਉਹ ਤੁਹਾਡਾ ਕੰਮ ਕਰ ਦੇ। ਜਦੋਂ ਕਲਿਆਣ ਕੋਲ ਪਹੁੰਚਦੇ ਨੇ ਤਾਂ ਉੱਥੇ ਜਾ ਕੇ ਜਦੋਂ ਗੱਲਬਾਤ ਕੀਤੀ ਜਾਂਦੀ ਹੈ, ਉਹਦਾ ਕਹਿਣਾ ਸੀ ਮੈਂ ਨਹੀਂ, ਭਾਗੀਰਥ ਹੈ ਇੱਕ, ਉਹ ਤੁਹਾਡਾ ਕੰਮ ਕਰ ਸਕਦਾ। ਫਿਰ ਇਹ ਦੋਨੋਂ ਜਣੇ ਕਲਿਆਣ ਨੂੰ ਨਾਲ ਲੈ ਕੇ ਭਾਗੀਰਥ ਕੋਲ ਪਹੁੰਚਦੇ ਨੇ। ਭਾਗੀਰਥ ਨੂੰ ਜਦੋਂ ਸਾਰੀ ਗੱਲ ਦੱਸੀ ਜਾਂਦੀ ਹੈ ਤਾਂ ਭਾਗੀਰਥ ਕਹਿੰਦਾ ਵੀ ਮੈਂ ਤੁਹਾਨੂੰ ਇਹੋ ਜਿਹੇ ਬੰਦਿਆਂ ਨਾਲ ਮਿਲਾ ਸਕਦਾ ਜਿਹੜੇ ਇਹ ਕੰਮ ਕਰ ਸਕਦੇ ਨੇ।
ਫਿਰ ਭਾਗੀਰਥ ਇਹਨਾਂ ਨੂੰ ਲੈ ਕੇ ਰਾਜਸਥਾਨ ਦੇ ਸੈਸ਼ਨ ਪਿੰਡ ਦੇ ਵਿੱਚ ਜਾਂਦਾ। ਉੱਥੇ ਰਹਿਣ ਵਾਲੇ ਦੋ ਭਰਾ ਉਜਾਗਰ ਸਿੰਘ ਤੇ ਕਰਤਾਰ ਸਿੰਘ, ਜਿਹੜੇ ਕਿ ਕਾਫੀ ਗਰੀਬ ਹੁੰਦੇ ਨੇ, ਪੈਸੇ ਦੀ ਤੰਗੀ ਹੁੰਦੀ ਹੈ। ਉਹਨਾਂ ਨੂੰ ਜਦੋਂ ਇਹ ਗੱਲ ਦੱਸੀ ਜਾਂਦੀ ਹੈ ਵੀ ਇੱਕ ਡਾਕਟਰ ਦੀ ਪਤਨੀ ਦਾ ਕਤਲ ਕਰਨਾ, ਉਹ ਇਸੇ ਵਾਸਤੇ ਮੰਨ ਜਾਂਦੇ ਨੇ ਤੇ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਰੱਖਦੇ ਨੇ। ਉਹਨਾਂ ਨਾਲ ਸੌਦਾ ਤੈਅ ਹੋ ਜਾਂਦਾ। ਉਹਨਾਂ ਨੂੰ ਦਿੱਲੀ ਲਿਆਂਦਾ ਜਾਂਦਾ, ਪਰ ਉਹਨਾਂ ਨੂੰ ਸਿਰਫ ਪੰਜ ਸੌ ਰੁਪਇਆ ਦਿੱਤਾ ਜਾਂਦਾ, ਕਿਉਂਕਿ ਇਹਨਾਂ ਨੂੰ ਡਰ ਸੀ ਵੀ ਪਹਿਲਾਂ ਦਸ ਹਜ਼ਾਰ ਰੁਪਇਆ ਦਿੱਤਾ ਤੇ ਉਹ ਬੰਦਾ ਗਾਇਬ ਹੋ ਗਿਆ, ਦੂਜੇ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਉਹ ਵੀ ਗਾਇਬ ਹੋ ਗਿਆ, ਕਿਤੇ ਇਹ ਵੀ ਪੈਸੇ ਲੈ ਕੇ ਨਾ ਭੱਜਣ। ਤੇ ਇਹਨਾਂ ਨੂੰ ਕਿਹਾ ਜਾਂਦਾ ਵੀ ਪੰਜ ਸੌ ਰੁਪਇਆ ਐਡਵਾਂਸ ਮਿਲੇਗਾ, ਬਾਕੀ ਕੰਮ ਹੋਣ ਤੋਂ ਬਾਅਦ ਦੇ ਵਿੱਚ। ਉਹ ਇਸ ਗੱਲ ਵਾਸਤੇ ਵੀ ਮੰਨ ਜਾਂਦੇ ਨੇ। ਹੁਣ ਇਸ ਤੋਂ ਬਾਅਦ ਇਹ ਰੇਕੀ ਸ਼ੁਰੂ ਹੁੰਦੀ ਹੈ। ਇੱਕ ਦਸੰਬਰ ਉੱਨੀ ਸੌ ਤਿਹੱਤਰ ਨੂੰ ਇਹ ਰੇਕੀ ਕਰਨ ਜਾਂਦੇ ਨੇ। ਘਰ ਦੇ ਆਲੇ ਦੁਆਲੇ ਸਾਰਾ ਕੁਝ ਦੇਖਿਆ ਜਾਂਦਾ। ਚੰਦਰੇਸ਼ ਤੇ ਰਾਕੇਸ਼ ਇਹਨਾਂ ਨੂੰ ਗੱਡੀ ਦੇ ਵਿੱਚ ਲੈ ਕੇ ਜਾਂਦੇ ਨੇ, ਘਰ ਵੀ ਦਿਖਾਇਆ ਜਾਂਦਾ, ਆਲੇ ਦੁਆਲੇ ਸਾਰਾ ਕੁਝ ਦਿਖਾਇਆ ਜਾਂਦਾ। ਦੂਜੇ ਦਿਨ ਫਿਰ ਇਹ ਗੱਡੀ ਲੈ ਕੇ ਉੱਥੇ ਜਾਂਦੇ ਨੇ। ਉਹ ਦੋਨੋਂ ਭਰਾ ਗੱਡੀ ਦੇ ਵਿੱਚੋਂ ਨਿਕਲਦੇ ਨੇ, ਉਹ ਨਾਲੇ ਦੀ ਕੰਧ ਤੇ ਬੈਠਦੇ ਨੇ, ਕੁਝ ਦੇਰ ਬੈਠੇ ਰਹਿੰਦੇ ਨੇ, ਫਿਰ ਵਾਪਸ ਆਉਂਦੇ ਨੇ। ਅਗਲੇ ਦਿਨ ਡਾਕਟਰ ਜੈਨ ਵੱਲੋਂ ਇਹਨਾਂ ਨੂੰ ਇੱਕ ਰੈਸਟੋਰੈਂਟ ਦੇ ਵਿੱਚ ਬੁਲਾਇਆ ਜਾਂਦਾ। ਉੱਥੇ ਚੰਦਰੇਸ਼ ਸ਼ਰਮਾ, ਡਾਕਟਰ ਨਰਿੰਦਰ ਜੈਨ, ਭਾਗੀਰਥ, ਉਜਾਗਰ ਸਿੰਘ, ਕਰਤਾਰ ਸਿੰਘ, ਰਾਕੇਸ਼ ਇਹ ਸਾਰੇ ਹੁੰਦੇ ਨੇ। ਉੱਥੇ ਕੌਫੀ ਪੀਂਦੇ ਨੇ ਤੇ ਡਾਕਟਰ ਜੈਨ ਵੱਲੋਂ ਕਿਹਾ ਜਾਂਦਾ ਵੀ ਚਾਰ ਦਸੰਬਰ ਨੂੰ ਸ਼ਾਮ ਨੂੰ ਕਤਲ ਕਰਨਾ, ਵੀ ਕਿਸੇ ਤਰੀਕੇ ਕੋਈ ਕਸਰ ਰਹਿ ਨਾ ਜਾਏ, ਇਹ ਮੌਕਾ ਤੁਹਾਡੇ ਕੋਲ ਬਹੁਤ ਵਧੀਆ। ਸਾਰਾ ਕੁਝ ਸਮਝਾਇਆ ਜਾਂਦਾ ਤੇ ਚੰਦਰੇਸ਼ ਸ਼ਰਮਾ ਦਾ ਉਹਨਾਂ ਨੂੰ ਕਹਿਣਾ ਹੁੰਦਾ ਹੈ ਵੀ ਡਾਕਟਰ ਨਰਿੰਦਰ ਜੈਨ ਨੂੰ ਕੋਈ ਵੀ ਸੱਟ ਫੇਟ ਨਹੀਂ ਪਹੁੰਚਣੀ ਚਾਹੀਦੀ, ਇਹ ਤੇ ਹਮਲਾ ਨਹੀਂ ਹੋਣਾ ਚਾਹੀਦਾ, ਭਾਵੇਂ ਕੁਝ ਵੀ ਹੋ ਜਾਏ। ਹੁਣ ਉਸੇ ਤਰੀਕੇ ਪਲਾਨਿੰਗ ਸ਼ੁਰੂ ਹੁੰਦੀ ਹੈ। ਸ਼ਾਮ ਨੂੰ ਛੇ ਸਾਢੇ ਛੇ ਵਜੇ ਦੇ ਵਿੱਚ ਚੰਦਰੇਸ਼ ਸ਼ਰਮਾ, ਰਾਕੇਸ਼, ਭਾਗੀਰਥ, ਉਜਾਗਰ ਤੇ ਕਰਤਾਰ ਇਹ ਉੱਥੇ ਡਿਫੈਂਸ ਕਲੋਨੀ ਦੇ ਵਿੱਚ ਪਹੁੰਚਦੇ ਨੇ। ਹੁਣ ਪਲਾਨਿੰਗ ਦੇ ਮੁਤਾਬਕ ਜਿਹੜੇ ਨਰਿੰਦਰ ਜੈਨ ਸੀ ਉਹ ਵੀ ਆਪਣੇ ਘਰ ਪਹੁੰਚਦੇ ਨੇ ਤੇ ਆਪਣੀ ਪਤਨੀ ਨੂੰ ਕਿਹਾ ਜਾਂਦਾ ਤਿਆਰ ਹੋਣ ਵਾਸਤੇ, ਕਿਉਂਕਿ ਇਹਨਾਂ ਨੇ ਆਪਣੀ ਭੈਣ ਦੇ ਘਰ ਜਾਣਾ ਸੀ। ਡਾਕਟਰ ਜੈਨ ਆਪਣੀ ਪਤਨੀ ਨੂੰ ਲੈ ਕੇ ਸੱਤ ਵੱਜ ਕੇ ਪੰਦਰਾਂ ਮਿੰਟ ਤੇ ਘਰੋਂ ਨਿਕਲਦੇ ਨੇ, ਗੱਡੀ ਵੱਲ ਵਧਦੇ ਨੇ। ਦੂਜੇ ਪਾਸੇ ਕਰਤਾਰ ਤੇ ਉਜਾਗਰ ਗੱਡੀ ਚੋਂ ਨਿਕਲ ਕੇ ਕਰੀਬ ਚਾਲੀ ਪੰਜਾਹ ਕਦਮ ਚੱਲਦੇ ਨੇ ਤੇ ਡਾਕਟਰ ਪਤੀ ਪਤਨੀ ਜਦੋਂ ਉਹਨਾਂ ਨੂੰ ਆਉਂਦੇ ਦਿਖਦੇ ਨੇ, ਕਰਤਾਰ ਸਿੰਘ ਵਿੱਦਿਆ ਜੈਨ ਨੂੰ ਫੜਦਾ ਤੇ ਜਿਹੜਾ ਉਜਾਗਰ ਸਿੰਘ ਸੀ ਉਹ ਚਾਕੂਆਂ ਦੇ ਨਾਲ ਵਾਰ ਕਰਦਾ। ਇਹ ਸਾਰਾ ਕੁਝ ਸਾਹਮਣੇ ਖੜੇ ਹੋ ਕੇ ਡਾਕਟਰ ਨਰਿੰਦਰ ਜੈਨ ਦੇਖਦਾ, ਚੰਦਰੇਸ਼, ਰਾਕੇਸ਼ ਸਾਰੇ ਦੇਖਦੇ ਨੇ। ਕਤਲ ਹੋਣ ਤੋਂ ਬਾਅਦ ਉਹ ਦੋਨੋਂ ਉੱਥੋਂ ਫਰਾਰ ਹੁੰਦੇ ਨੇ। ਫਰਾਰ ਹੋਣ ਤੋਂ ਬਾਅਦ ਫਿਰ ਨਰਿੰਦਰ ਜੈਨ ਦੀ ਨੌਟੰਕੀ ਸ਼ੁਰੂ ਹੁੰਦੀ ਹੈ ਰੌਲਾ ਪਾਉਣ ਦੀ, ਕਿਉਂਕਿ ਉਹਨੂੰ ਪਤਾ ਸੀ ਵੀ ਹੁਣ ਕੰਮ ਹੋ ਚੁੱਕਿਆ ਤੇ ਇਹਦੀ ਮੌਤ ਹੋ ਚੁੱਕੀ ਹੈ। ਨੌਕਰਾਂ ਨੂੰ ਬੁਲਾਇਆ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਗੱਡੀ ਦੇ ਵਿੱਚ ਹਸਪੀਟਲ ਪਹੁੰਚਿਆ ਜਾਂਦਾ ਹੈ।
ਇਹਨਾਂ ਨੇ ਇੰਨੀ ਪਲਾਨਿੰਗ ਦੇ ਨਾਲ ਇਹ ਕੰਮ ਕੀਤਾ, ਪਰ ਜਿਹੜੇ ਸੀਆਈਡੀ ਇੰਸਪੈਕਟਰ ਹੁੰਦੇ ਨੇ ਫਕੀਰ ਚੰਦ, ਕੁਝ ਦਿਨਾਂ ਦੇ ਵਿੱਚ ਹੀ ਇਸ ਮਾਮਲੇ ਦੀ ਤਹਿ ਤੱਕ ਪਹੁੰਚਦੇ ਨੇ। ਫਿਰ ਭਾਗੀਰਥ, ਕਲਿਆਣ, ਉਜਾਗਰ ਸਿੰਘ, ਕਰਤਾਰ ਸਿੰਘ, ਰਾਕੇਸ਼, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਉੱਥੇ ਕਾਰਵਾਈ ਚੱਲਦੀ ਹੈ। ਉਸ ਕਾਰਵਾਈ ਦੇ ਵਿੱਚ ਸਾਰਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਉਜਾਗਰ ਸਿੰਘ ਤੇ ਕਰਤਾਰ ਸਿੰਘ ਨੂੰ ਦੋ ਦੋ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ, ਉਹ ਵੀ ਅਵੈਧ ਹਥਿਆਰ ਰੱਖਣ ਦੇ ਜੁਰਮ ਦੇ ਵਿੱਚ। ਇਸ ਸਜ਼ਾ ਦੇ ਖਿਲਾਫ ਇਹ ਹਾਈ ਕੋਰਟ ਦੇ ਵਿੱਚ ਅਪੀਲ ਕਰਦੇ ਨੇ। ਹੁਣ ਹਾਈ ਕੋਰਟ ਦੇ ਵਿੱਚ ਇਹਨਾਂ ਦੀ ਉਮਰ ਕੈਦ ਦੀ ਸਜ਼ਾ ਬਰਕਰਾਰ ਰੱਖੀ ਜਾਂਦੀ ਹੈ ਤੇ ਉਜਾਗਰ ਸਿੰਘ ਤੇ ਕਰਤਾਰ ਸਿੰਘ ਦੀ ਸਜ਼ਾ ਬਦਲ ਕੇ ਉਹਨਾਂ ਦੀ ਵੀ ਉਮਰ ਕੈਦ ਕਰ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਇਹ ਸੁਪਰੀਮ ਕੋਰਟ ਦੇ ਵਿੱਚ ਅਪੀਲ ਕਰਦੇ ਨੇ। ਉੱਥੇ ਇੱਕ ਹੋਰ ਨਾਟਕੀ ਮੋੜ ਆਉਂਦਾ। ਉੱਥੇ ਬਾਕੀ ਸਾਰਿਆਂ ਦੀ ਉਮਰ ਕੈਦ ਦੀ ਸਜ਼ਾ ਬਰਕਰਾਰ ਰੱਖੀ ਜਾਂਦੀ ਹੈ। ਕੋਰਟ ਦਾ ਕਹਿਣਾ ਸੀ ਵੀ ਇਹਨਾਂ ਨੂੰ ਜਿਹੜਾ ਮਾਰਿਆ ਉਹ ਉਜਾਗਰ ਸਿੰਘ ਤੇ ਕਰਤਾਰ ਸਿੰਘ ਨੇ, ਜੇ ਇਹ ਮਾਰਨ ਵਾਸਤੇ ਨਾ ਮੰਨਦੇ ਤਾਂ ਅੱਜ ਵਿੱਦਿਆ ਜੈਨ ਜਿਉਂਦੀ ਹੁੰਦੀ, ਜਦ ਕਿ ਸਾਜ਼ਿਸ਼ ਉਹਨਾਂ ਦੀ ਸੀ। ਨਰਿੰਦਰ ਜੈਨ ਵਿੱਦਿਆ ਜੈਨ ਉਹਨੂੰ ਮਰਵਾਉਣਾ ਚਾਹੁੰਦੇ ਸੀ, ਆਪਸ ਦੇ ਵਿੱਚ ਵਿਆਹ ਕਰਾਉਣਾ ਚਾਹੁੰਦੇ ਸੀ। ਉਹਨਾਂ ਨੂੰ ਸਿਰਫ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ ਹੈ ਤੇ ਉਜਾਗਰ ਸਿੰਘ ਤੇ ਕਰਤਾਰ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਉਸ ਸਮੇਂ ਇਹ ਕੇਸ ਦੇ ਵਿੱਚ ਜਿਹੜੀ ਸਜ਼ਾ ਆਈ ਸੀ, ਕਈਆਂ ਨੂੰ ਲੱਗਦਾ ਸੀ ਵੀ ਬਹੁਤ ਗਲਤ ਹੋਇਆ, ਕਈਆਂ ਦਾ ਕਹਿਣਾ ਸੀ ਵੀ ਠੀਕ ਹੋਇਆ, ਤੇ ਉੱਨੀ ਸੌ ਤਿਰਾਸੀ ਨੂੰ ਉਜਾਗਰ ਸਿੰਘ ਤੇ ਕਰਤਾਰ ਸਿੰਘ ਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ। ਸੋਲਾਂ ਸਾਲ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਚੰਦਰੇਸ਼ ਸ਼ਰਮਾ ਤੇ ਡਾਕਟਰ ਨਰਿੰਦਰ ਜੈਨ ਨੂੰ ਵਧੀਆ ਵਿਹਾਰ ਦੇ ਚੱਲਦਿਆਂ ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਜਿਨ੍ਹਾਂ ਨੇ ਸਾਜ਼ਿਸ਼ ਰਚੀ, ਜਿਨ੍ਹਾਂ ਨੇ ਕਤਲ ਕਰਾਇਆ, ਜਿਨ੍ਹਾਂ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੀ ਪਤਨੀ ਨੂੰ ਮਰਵਾਇਆ, ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ। ਇੱਕ ਡਾਕਟਰ ਜਿਹੜਾ ਆਪਣੇ ਕੰਮ ਦੇ ਵਿੱਚ ਮਾਹਿਰ ਸੀ, ਲੋਕ ਉਹਨੂੰ ਰੱਬ ਵਾਂਗੂ ਸਮਝਦੇ ਸੀ, ਡਾਇਰੈਕਟ ਰਾਸ਼ਟਰਪਤੀ ਤੱਕ ਪਹੁੰਚ ਸੀ, ਤੇ ਅਖੀਰ ਦਿਮਾਗ ਦੇ ਵਿੱਚ ਕੀ ਆਇਆ? ਇੱਕ ਔਰਤ ਜਿਹਦਾ ਦੋ ਵਾਰ ਪਹਿਲਾਂ ਵਿਆਹ ਹੋਇਆ ਹੋਇਆ ਸੀ, ਉਹਦੇ ਪਿਆਰ ਦੇ ਵਿੱਚ ਪਾਗਲ ਹੋ ਕੇ ਜਿਹੜੀ ਪਤਨੀ ਨੇ ਇੰਨੇ ਸਾਲ ਜ਼ਿੰਦਗੀ ਦੇ ਉਹਦੇ ਨਾਲ ਕੱਢੇ ਔਰ ਸਿਰਫ ਉਹਦੇ ਨਾਲ ਹੀ ਵਿਆਹ ਕਰਾਇਆ ਤੇ ਉਹਦੇ ਨਾਲ ਹੀ ਪਿਆਰ ਕੀਤਾ, ਉਹਨੂੰ ਬੇਰਹਿਮੀ ਦੇ ਨਾਲ ਕਤਲ ਕਰਵਾਇਆ। ਪੜ੍ਹੇ ਲਿਖੇ ਦੇ ਦਿਮਾਗ ਦੇ ਵਿੱਚ ਵੀ ਬਹੁਤ ਕੁਝ ਚੱਲਦਾ, ਜ਼ਰੂਰੀ ਨਹੀਂ ਵੀ ਜਿਹੜਾ ਅਪਰਾਧ ਉਹ ਘੱਟ ਪੜ੍ਹਿਆ ਲਿਖਿਆ ਹੀ ਕਰਦਾ। ਕਈ ਵਾਰ ਟੌਪ ਦੀਆਂ ਪੋਸਟਾਂ ਤੇ ਬੈਠੇ ਟੌਪ ਦੇ ਪੜ੍ਹੇ ਲਿਖੇ ਲੋਕ ਵੀ ਐਸਾ ਐਸਾ ਅਪਰਾਧ ਕਰਦੇ ਨੇ ਵੀ ਸੋਚਣ ਤੇ ਸਮਝਣ ਤੇ ਸੁਣਨ ਲੱਗਿਆਂ ਵੀ ਯਕੀਨ ਨਹੀਂ ਆਉਂਦਾ। ਜਿਨ੍ਹਾਂ ਨੇ ਸਾਜ਼ਿਸ਼ ਰਚੀ ਉਹ ਸੋਲਾਂ ਸਾਲ ਬਾਅਦ ਆਜ਼ਾਦ ਹੋ ਜਾਂਦੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਆਪਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।